हाय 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 सरकार सरकार होया हो होया हो होया सिलेंडर चुबाता की बता हाय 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 बंद करो निचार करना बंद करो बंद करो बंद करो निर् अत्याचार करना बंद करो करो बीजेपी मुर्दाबाद मुर्दाबाद बीजेपी सरकार मुर्दाबाद मुर्दाबाद बीजेपी सरकार मुर्दाबाद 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 ਵਾਹ ਜੋਂ ਤੇ ਖੜੇ ਹੋ ਕਿ ਕਿਸ ਵਾਸਤੇ ਖੜੇ ਹੋ ਹੈਲੋ ਹਾਂਜੀ 올 ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਕਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਸੂਬੇ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਮਹਿਲਾ ਕਾਂਗਰਸ ਇੱਕ ਰੋਸ ਪ੍ਰਦਰਸ਼ਨ ਕਰ ਰਹੀ ਹੈ ਇਸ ਮਹਿੰਗਾਈ ਦੇ ਖਿਲਾਫ ਜੋ ਕਿ ਸੈਂਟਰ ਦੀ ਸਰਕਾਰ ਨੇ ਸਿਲੰਡਰ ਦੇ ਵਿੱਚ 50 ਰੁਪਏ ਦਾ ਵਾਧਾ ਕੀਤਾ ਤੇ ਡੀਜ਼ਲ ਦੇ ਰੇਟ ਜਿਹੜੇ ਨੇ ਪ੍ਰਤੀ ਲੀਟਰ ਦੋਰ ਤੇ ਵਾਦੇ ਉਸ ਕਰਕੇ ਸਾਰੀਆਂ ਭੈਣਾ ਅੱਜ ਇਸ ਉਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋ ਕੇ ਇਸ ਬੀਜੇਪੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੀ ਹੈ। ਕੁਝ ਦਿਨ ਪਹਿਲੇ ਦਿੱਲੀ ਪਤੰਦ ਨੂੰ ਲੈ ਕੇ ਸਿਆਪਾ ਕਰਦਾ ਗਿਆ ਕਿ ਅੱਜ ਫੇਰ ਇੱਕ ਵਾਰ ਫੜਾ ਕਰਦੇ। ਤੁਸੀਂ ਦੇਖੋ ਜੀ 24 ਦੀ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਇੱਕ ਬੀਜੇਪੀ ਸਰਕਾਰ ਨੇ ਸਾਡੀਆਂ ਭੈਣਾ ਨਾਲ ਭੈਣਾ ਨਾਲ ਝੂਠਾ ਇੱਕ ਵਾਦਾ ਕੀਤਾ ਸੀ ਕਿ ਜੀ ਅਸੀਂ ਔਰਤਾ ਦੇ ਲਈ 33% ਰੱਖਵਾਕਰਨ ਕਰੇ ਉਹ ਬਿੱਲ ਤਾਂ ਪਾਸ ਕਰਤਾ ਇੱਕ ਝੂਮਲੇਬਾਜੀ ਛੱਡ ਦਿੱਤੀ ਪਰ ਬਿੱਲ ਲਾਗੂ ਕਿਉਂ ਨਹੀਂ ਕੀਤਾ ਉਹ ਅਜੇ ਤੱਕ ਵੀ ਇਸ ਸਰਕਾਰ ਤੇ ਕੋਈ ਜੂ ਨਹੀਂ ਸਰਕੀ ਉਦੋਂ ਵੀ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਮਹਿਲਾ ਕਾਂਗਰਸ ਨੇ ਪ੍ਰਦਰਸ਼ਨ ਕੀਤੀ ਸੀ ਮੈਂ ਕਿੰਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰੱਖਾਂਗਾ ਬਿਲਕੁਲ ਜਾਰੀ ਰਹੂਗਾ ਜੀ ਜਦ ਤੱਕ ਸਾਨੂੰ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕਰਦੇ ਇਹ ਸਾਡਾ ਸੰਘਰਸ਼ ਏਵੇਂ ਚੱਲਦਾ ਰਹੂਗਾ ਸੋ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਵਿੱਚ ਵੀ ਇੱਕ ਸਿਆਸਤ ਚੱਲ ਰਹੀ ਹੈ ਇਹ ਕਹਿਣਾ ਚਾਹੋਗੇ ਸਾਬਿਲ ਬਿਲਕੁਲ ਸਿਆਸਤ ਚੱਲ ਰਹੀ ਹੈ ਜੀ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਇਸ ਆਮ ਆਦਮੀ ਪਾਰਟੀ ਸਰਕਾਰ ਦੇ ਫੇਲਿਅਰ ਤੇ ਫੇਲਿਅਰ ਹੈ ਕਿਉਂਕਿ ਇਹ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਆ ਕੋਈ ਲਾਅ ਐਂਡ ਆਰਡਰ ਨਾਮ ਦੀ ਉਹ ਰੇ ਚੀਜ਼ ਨਹੀਂ ਹੈ ਜਦੋਂ ਕੋਈ ਸੱਚ ਦੱਸਣ ਦੀ ਅਸੀਂ ਕੋਸ਼ਿਸ਼ ਕਰਦੇ ਆ। ਮਾਰਜੋ ਵੀ ਗ੍ਰੇਨੇਡ ਅਮਲਾ ਹੋਇਆ ਨੇ ਪੰਜਾਬ ਵਿੱਚ। ਬਿਲਕੁਲ ਹੋਇਆ ਨੇ ਜੀ। ਤੁਸੀਂ ਦੇਖਿਆ ਕਿ ਭਾਜਪਾ ਦੇ ਐਕਟ ਮਿਨਿਸਟਰ ਸਾਹਿਬ ਦੇ ਘਰੇ ਉੱਥੇ ਵੀ ਤਾਂ ਇੱਕ ਗ੍ਰੇਨੇਡ ਅਮਲਾ ਹੋਇਆ। ਸ਼ੁਕਰ ਹੈ ਵਾਹਿਗੁਰੂ ਦਾ ਕੋਈ ਨੁਕਸਾਨ ਨਹੀਂ ਹੋਇਆ। ਕੁਝ ਦਿਨ ਪਹਿਲਾਂ ਮੇਰੇ ਪਿੰਡ ਬਾਸ਼ਾਪੁਰ ਕੋਲੇ ਚੌਂਕੀ ਹੈ ਜਿਹੜੀ ਉੱਥੇ ਇੱਕ ਜ਼ਬਰਦਸਤ ਧਮਾਕਾ ਹੋਇਆ। ਸਾਰੀ ਪੁਲਿਸ ਜਾ ਕੇ ਖੋਜ ਕਰ ਰਹੀ ਹੈ। ਲੋਕਾਂ ਦੀਆਂ ਪੀਜੀ ਆਂ ਜਾਂ ਕਣਕਾਂ ਦੇ ਵਿੱਚ ਦੀ ਜਾ ਜਾ ਕੇ ਉਹ ਧਮਾਕਾ ਕਿਹੜਾ ਸੀ ਅੱਗੇ ਤੱਕ ਦੀ ਇਹ ਧਮਾਕਾ ਕਿੰਨੀ ਹੋਇਆ। ਉਹ ਵੀ ਕੀ ਕਾਰਨ ਹੈ ਇਹਨਾਂ ਨੂੰ ਪਤਾ ਹੋਊਗਾ